America ਦੇ ਵਿੱਚ ਨੌਕਰੀ ਤੋਂ ਕੱਢੇ ਜਾਣਗੇ ਹੁਣ ਸਰਕਾਰੀ ਕਰਮਚਾਰੀ। ਜੀ ਹਾਂ, ਇਸ ਐਲਾਨ ਤੋਂ ਬਾਅਦ ਲੋਕਾਂ ਦੀ ਟੈਨਸ਼ਨ ਵੱਧ ਚੁੱਕੀ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ America ਦੇ ਟਰੰਪ ਪ੍ਰਸ਼ਾਸਨ ਦੇ ਵਿੱਚ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰ ਰਹੇ ਨੇ ਤੇ elon musk ਲਗਾਤਾਰ ਕਈ ਵੱਡੇ ਐਲਾਨ, ਜਿਹੜੇ ਕਿ ਕਈ ਵੱਡੇ ਫੈਸਲੇ ਲੈ ਚੁੱਕੇ ਨੇ। ਇਸ ਸੰਬੰਧ ਦੇ ਵਿੱਚ ਹੁਣ ਉਹਨਾਂ ਨੇ ਅਮਰੀਕੀ ਸੰਘੀ ਕਰਮਚਾਰੀਆਂ ਸੰਬੰਧੀ ਇੱਕ ਨਵਾਂ ਆਦੇਸ਼ ਵੀ ਜਾਰੀ ਕੀਤਾ ਹੈਗਾ। ਦਰਅਸਲ ਅਮਰੀਕੀ ਰਾਸ਼ਟਰਪਤੀ donald trump ਦੇ ਸਲਾਹਕਾਰ ਅਰਬਪਤੀ elon musk ਨੇ ਸ਼ਨੀਵਾਰ ਯਾਨੀ ਕਿ ਬਾਈ ਫਰਵਰੀ ਨੂੰ ਬੀਤੇ ਦਿਨ ਹੀ ਕਿਹਾ ਸੀਗਾ ਕਿ ਜੇਕਰ ਸਾਰੇ ਅਮਰੀਕੀ ਸੰਘੀ ਕਰਮਚਾਰੀ ਆਪਣੇ ਕੰਮ ਦੇ ਹਫ਼ਤੇ ਦਾ ਵਿਸਤ੍ਰਿਤ ਲੇਖਾ ਜੋਖਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ ਤਾਂ ਉਹਨਾਂ ਦੀ ਨੌਕਰੀਆਂ ਜਾ ਸਕਦੀਆਂ ਨੇ। ਤਾਂ ਇਸ ਇਸ ਫੈਸਲੇ ਨੂੰ ਲੈ ਕੇ ਲੋਕਾਂ ਦੀ ਟੈਨਸ਼ਨ ਜਿਹੜੀ ਕਿ ਵੱਧ ਚੁੱਕੀ ਹੈ। ਤਾਂ ਦੱਸ ਦਈਏ ਕਿ elon musk ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਐਲਾਨ ਕੀਤਾ ਹੈਗਾ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ elon musk ਨੇ ਕਿਹਾ ਹੈਗਾ ਕਿ ਰਾਸ਼ਟਰਪਤੀ ਦੇ ਨਿਰਦੇਸ਼ਾਂ ਅਨੁਸਾਰ ਸਾਰੇ ਸੰਘੀ ਕਰਮਚਾਰੀਆਂ ਨੂੰ ਜਲਦੀ ਹੀ ਇੱਕ ਈਮੇਲ ਪ੍ਰਾਪਤ ਹੋਵੇਗੀ, ਜਿਸ ਦੇ ਵਿੱਚ ਪੁੱਛਿਆ ਜਾਵੇਗਾ ਕਿ ਉਹਨਾਂ ਨੇ ਪਿਛਲੇ ਹਫ਼ਤੇ ਦੇ ਵਿੱਚ ਕੀ ਕੀਤਾ ਹੈ। ਜਵਾਬ ਨਾ ਦੇਣ ਨੂੰ ਅਸਤੀਫਾ ਮੰਗਿਆ ਜਾਵੇਗਾ। ਦੱਸ ਦਈਏ ਕਿ ਮਸਕ ਨੇ ਹਾਲਾਂਕਿ ਸਪਸ਼ਟ ਤੌਰ ਦੇ ਉੱਤੇ ਇਹ ਨਹੀਂ ਦੱਸਿਆ ਕਿ ਕਰਮਚਾਰੀਆਂ ਨੂੰ ਕੀ ਕਰਨ ਦੀ ਲੋੜ ਹੋਵੇਗੀ ਅਤੇ ਇਸ ਦੇ ਲਈ ਸਮਾਂ ਸੀਮਾ ਕੀ ਹੈ। ਤਾਂ ਮਸਕ ਨੂੰ ਅਮਰੀਕੀ ਸਰਕਾਰ ਦੇ ਖਰਚਿਆਂ ਅਤੇ ਬਰਬਾਦੀ ਨੂੰ ਘਟਾਉਣ ਦੇ ਵਿੱਚ ਮਦਦ ਕਰਨ ਦੀ ਜ਼ਿੰਮੇਵਾਰੀ ਜਿਹੜੀ ਕਿ ਸੌਂਪੀ ਗਈ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸ਼ੁੱਕਰਵਾਰ ਇੱਕੀ ਫਰਵਰੀ ਨੂੰ ਐਲਾਨੀ ਗਈ ਤਾਜ਼ਾ ਕਟੌਤੀ ਨੇ ਅਮਰੀਕੀ ਰੱਖਿਆ ਵਿਭਾਗ ਨੂੰ ਅਗਲੇ ਹਫ਼ਤੇ ਤੋਂ ਆਪਣੇ ਜਿਹੜੀ ਕਿ ਸਿਵਲੀਅਨ ਕਰਮਚਾਰੀਆਂ ਦੀ ਗਿਣਤੀ ਘੱਟੋ ਘੱਟ ਪੰਜ ਪ੍ਰਤੀਸ਼ਤ ਘਟਾਉਣ ਦਾ ਨਿਰਦੇਸ਼ ਦਿੱਤਾ ਹੈ। ਟਰੰਪ ਪ੍ਰਸ਼ਾਸਨ ਨੇ ਪਹਿਲਾਂ ਹੀ ਕਈ ਹੋਰ ਸੰਘੀ ਕਰਮਚਾਰੀਆਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਹੈ। ਤਾਂ ਟੈਸਲਾ ਦੇ ਸੀਈਓ elon musk ਦਾ ਕੰਮ ਦੇ ਲੇਖਾ ਜੋਖਾ ਸੰਬੰਧੀ ਨਵਾਂ ਨਿਰਦੇਸ਼ ਅਜਿਹੇ ਸਮੇਂ ਆਇਆ ਜਦੋਂ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਹਾਲ ਹੀ ਦੇ ਵਿੱਚ ਕਿਹਾ ਸੀਗਾ ਕਿ ਮਸਕ ਬਹੁਤ ਵਧੀਆ ਕੰਮ ਕਰ ਰਿਹਾ, ਪਰ ਉਸ ਨੂੰ ਹੋਰ ਹਮਲਾਵਰ ਜਿਹੜੀ ਕਿ ਹੋਣ ਦੀ ਲੋੜ ਹੈਗੀ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਲਿਖਿਆ ਹੈ ਕਿ ਐਲੋਨ ਬਹੁਤ ਵਧੀਆ ਕੰਮ ਕਰ ਰਿਹਾ, ਪਰ ਮੈਂ ਉਸ ਨੂੰ ਹੋਰ ਹਮਲਾਵਰ ਹੁੰਦੇ ਦੇਖਣਾ ਚਾਹਾਂਗਾ। ਤਾਂ ਯਾਦ ਰੱਖੋ, ਸਾਨੂੰ ਇੱਕ ਦੇਸ਼ ਬਚਾਉਣਾ ਹੈ, ਪਰ ਅੰਤ ਦੇ ਵਿੱਚ ਸਾਨੂੰ ਇਸ ਨੂੰ ਪਹਿਲਾਂ ਦੇ ਨਾਲੋਂ ਬਿਹਤਰ ਬਣਾਉਣਾ ਪਵੇਗਾ। ਤਾਂ ਦੱਸ ਦਈਏ ਕਿ ਜਨਵਰੀ ਦੇ ਅਖੀਰ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਵੀਹ ਲੱਖ ਤੋਂ ਵੱਧ ਸਰਕਾਰੀ ਕਰਮਚਾਰੀਆਂ ਨੂੰ ਇੱਕ ਨੋਟਿਸ ਭੇਜਿਆ ਹੈ, ਜਿਸ ਦੇ ਵਿੱਚ ਉਹਨਾਂ ਨੂੰ ਮੁਆਵਜ਼ੇ ਵਜੋਂ ਅੱਠ ਮਹੀਨਿਆਂ ਦੀ ਤਨਖਾਹ ਦੇ ਬਦਲੇ ਸਵੈ ਇੱਛਾ ਦੇ ਨਾਲ ਅਸਤੀਫੇ ਦੇਣ ਦੀ ਵੀ ਪੇਸ਼ਕਸ਼ ਕੀਤੀ ਸੀਗੀ। ਤਾਂ ਇਸ ਹੁਕਮ ਨੂੰ ਚਾਰ ਜਨਤਕ ਖੇਤਰ ਦੀਆਂ ਯੂਨੀਅਨਾਂ ਅਤੇ ਵੀਹ ਜਿਹੜੇ ਕਿ ਡੈਮੋਕ੍ਰੇਟ ਵਕੀਲਾਂ ਨੇ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ ਸੀਗੀ। ਤਾਂ ਛੇ ਫਰਵਰੀ ਨੂੰ ਇੱਕ ਸੰਘੀ ਜੱਜ ਨੇ ਇਸ ਨੂੰ ਲਾਗੂ ਕਰਨ ਦੇ ਉੱਤੇ ਵੀ ਰੋਕ ਲਗਾ ਦਿੱਤੀ ਸੀ। ਤਾਂ ਹੁਣ ਜਿਹੜਾ ਕਿ ਵੱਡਾ ਐਲਾਨ ਜਿਹੜਾ ਕਿ ਕਹਿ ਸਕਦੇ ਹਾਂ ਕਿ America ਦੇ ਵਿੱਚ ਹੁਣ ਜਿਹੜੇ ਸਰਕਾਰੀ ਕਰਮਚਾਰੀ ਨੇ ਉਹਨਾਂ ਨੂੰ ਨੌਕਰੀ ਦੇ ਵਿੱਚੋਂ ਕੱਢਿਆ ਜਾ ਸਕਦਾ ਹੈਗਾ, ਕਿਉਂਕਿ ਇਸ ਐਲਾਨ ਦੀ ਜਿਹੜੀ ਕਿ ਦੱਸਦੇ ਕਿ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਐਲਾਨ ਕਾਫੀ ਵਾਇਰਲ ਹੋ ਰਿਹਾ ਹੈਗਾ। elon musk ਨੇ ਜਿਹੜਾ ਕਿ ਇਹ ਐਲਾਨ ਕੀਤਾ ਹੈਗਾ ਕਿ ਜਿਹੜਾ ਆਪਣੇ ਕੰਮ ਦਾ ਲੇਖਾ ਜੋਖਾ ਨਹੀਂ ਦੇਵੇਗਾ ਉਸਦੇ ਉਸ ਨੂੰ ਜਿਹੜਾ ਕਿ ਅਸਤੀਫਾ ਦੇਣਾ ਪਵੇਗਾ।